ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਤੁਸੀਂ ਘਰੇ ਹੀ ਆਲੂ ਦੀ ਟਿੱਕੀ ਬਿਲਕੁਲ ਬਾਜ਼ਾਰ ਵਰਗੀ ਕਿਵੇਂ ਬਣਾ ਸਕਦੇ ਹੋ। ਇਹਦੇ ਲਈ ਆਪਾਂ ਆਲੂ ਲੈ ਲੈਣੇ ਜੀ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੈ। ਤੁਸੀਂ ਹੱਥਾਂ ਨਾਲ ਵੀ ਕਰ ਸਕਦੇ ਹੋ ਜਾਂ ਮੈਸ਼ਰ ਵੀ ਯੂਜ਼ ਕਰ ਸਕਦੇ ਹੋ। ਫਿਰ ਆਪਾਂ ਆਲੂਆਂ ਦੇ ਵਿੱਚ ਪਾਵਾਂਗੇ ਜੀ ਅਰਾਰੋਟ ਪਾਊਡਰ। ਤੁਸੀਂ ਇਹਦੀ ਜਗ੍ਹਾ ਥੋੜ੍ਹਾ ਜਿਹਾ ਮੈਦਾ ਵੀ ਪਾ ਸਕਦੇ ਹੋ। ਇਹ ਆਪਾਂ ਬਾਈਂਡਿੰਗ ਲਈ ਪਾ ਰਹੇ ਹਾਂ, ਜਿਹਦੇ ਨਾਲ ਆਪਾਂ ਆਰਾਮ ਨਾਲ ਟਿੱਕੀਆਂ ਬਣਾ ਸਕੀਏ, ਉਹ ਸ਼ੇਪ ਲੈ ਲੈਣ ਆਪਣੀਆਂ। ਅਸੀਂ ਉਰੇ ਦੋ ਬੜੇ ਚਮਚ ਪਾਇਆ ਹੈ ਤੇ ਜੇ ਤੁਹਾਨੂੰ ਐਂਡ 'ਚ ਲੱਗੇ ਵੀ ਹਾਂ ਥੋੜ੍ਹਾ ਜਿਹਾ ਹੋਰ ਪਾਣਾ, ਤੁਸੀਂ ਪਾ ਸਕਦੇ ਹੋ। ਤੇ ਆਪਾਂ ਹਰੀ ਮਿਰਚਾਂ ਇਹਦੇ ਵਿੱਚ ਕੁੱਟ ਕੇ ਪਾਈਆਂ ਨੇ, ਕੱਟੀਆਂ ਹੋਈਆਂ ਵਧੀਆ ਨਹੀਂ ਲੱਗਦੀਆਂ, ਕੁੱਟ ਕੇ ਜ਼ਿਆਦਾ ਵਧੀਆ ਲੱਗਦੀਆਂ ਨੇ। ਨਾਲ ਹੀ ਆਪਾਂ ਨਮਕ ਪਾਇਆ ਹੈ ਜੀ। ਥੋੜ੍ਹੀ ਜਿਹੀ ਲਾਲ ਮਿਰਚ। ਨਮਕ ਤੇ ਲਾਲ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਣਾ ਹੈ ਜੀ। ਨਾਲ ਆਪਾਂ ਹਲਕਾ ਜਿਹਾ ਗਰਮ ਮਸਾਲਾ ਪਾਇਆ ਹੈ। ਥੋੜ੍ਹਾ ਜਿਹਾ ਆਪਾਂ ਇਹ 'ਚ ਆਮਚੂਰ ਪਾਊਡਰ ਪਾਇਆ ਹੈ। ਨਾਲ ਹੀ ਆਪਾਂ ਕਾਲਾ ਨਮਕ ਪਾਇਆ ਹੈ ਜੀ। ਐਂਡ 'ਚ ਪਾਵਾਂਗੇ ਆਪਾਂ ਇਹਦੇ ਵਿੱਚ ਧਨੀਆ। ਤੇ ਹੁਣ ਆਪਾਂ ਇਹਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਤੋਂ ਇਲਾਵਾ ਇਹਦੇ ਵਿੱਚ ਕੁਝ ਵੀ ਹੋਰ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਇੱਦਾਂ ਹੀ ਬਣਾਉਣਾ, ਇੱਦਾਂ ਹੀ ਵਧੀਆ ਲੱਗਦੀਆਂ ਨੇ। ਹੱਥਾਂ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਆਪਾਂ ਹੱਥਾਂ ਦੇ ਉੱਤੇ ਤੇਲ ਲਾ ਕੇ ਇਹਦੀਆਂ ਛੋਟੀ ਛੋਟੀ ਟਿੱਕੀਆਂ ਬਣਾਵਾਂਗੇ। ਤੁਸੀਂ ਟਿੱਕੀ ਜ਼ਿਆਦਾ ਮੋਟੀ ਨਹੀਂ ਕਰਨੀ, ਕਿਉਂਕਿ ਆਪਾਂ ਇਹਨੂੰ ਡੀਪ ਫਰਾਈ ਨਹੀਂ ਕਰ ਰਹੇ ਤੇ ਇਹਦੇ ਨਾਲ ਫਿਰ ਜਿਹੜਾ ਅਰਾਰੋਟ ਆ ਉਹ ਅੰਦਰ ਕੱਚਾ ਰਹਿ ਜਾਏਗਾ। ਇਸ ਲਈ ਆਪਾਂ ਥੋੜ੍ਹੀ ਪਤਲੀ ਪਤਲੀਆਂ ਬਣਾਵਾਂਗੇ। ਜੇ ਤੁਸੀਂ ਡੀਪ ਫਰਾਈ ਕਰਨਾ ਚਾਹੁੰਦੇ ਹੋ, ਫਿਰ ਤੁਸੀਂ ਮੋਟੀ ਟਿੱਕੀਆਂ ਬਣਾ ਸਕਦੇ ਹੋ। ਆਪਾਂ ਇਦਾਂ ਹੀ ਥੋੜ੍ਹਾ ਥੋੜ੍ਹਾ ਤੇਲ ਲਾ ਲਾ ਕੇ ਸਾਰੀ ਟਿੱਕੀਆਂ ਬਣਾ ਲਾਂਗੇ ਤੇ ਆਪਾਂ ਇਹਨਾਂ ਨੂੰ ਇਦਾਂ ਹੀ ਸ਼ੈਲੋ ਫਰਾਈ ਕਰਾਂਗੇ। ਇਹ ਤਾਂ ਤੁਸੀਂ ਰਿਫਾਈਨਡ ਦਾ ਯੂਜ਼ ਕਰਨਾ। ਅਰਾਰੋਟ ਨਾਲ ਇਹਦੇ ਵਿੱਚ ਇੱਕ ਬਹੁਤ ਵਧੀਆ ਬਾਈਂਡਿੰਗ ਆ ਗਈ ਹੈ, ਜਿਹਦੇ ਨਾਲ ਟਿੱਕੀਆਂ ਆਪਣੀਆਂ ਫਟਣਗੀਆਂ ਨਹੀਂ ਤੇ ਬਿਲਕੁਲ ਬਾਜ਼ਾਰ ਵਰਗੀਆਂ ਤਿਆਰ ਹੋਣਗੀਆਂ। ਉਰੇ ਤੁਸੀਂ ਗੈਸ ਨੂੰ ਮੀਡੀਅਮ ਰੱਖਣਾ ਹੈ ਜੀ, ਬਹੁਤ ਜ਼ਿਆਦਾ ਤੇਜ਼ ਨਹੀਂ ਰੱਖਣਾ। ਇੱਦਾਂ ਹੀ ਆਪਾਂ ਧਿਆਨ ਨਾਲ ਇਹਨਾਂ ਨੂੰ ਫਲਿੱਪ ਕਰਦੇ ਹੋਏ ਬਣਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ, ਬਸ ਆਪਣੀਆਂ ਟਿੱਕੀਆਂ ਤਿਆਰ ਨੇ ਜੀ। ਇਹਨਾਂ ਨੂੰ ਆਪਾਂ ਹਰੀ ਚਟਨੀ ਨਾਲ, ਇਮਲੀ ਦੀ ਚਟਨੀ ਨਾਲ ਤੇ ਦਹੀਂ ਨਾਲ ਸਰਵ ਕਰਾਂਗੇ। ਉੱਪਰ ਥੋੜ੍ਹਾ ਜਿਹਾ ਪਿਆਜ਼ ਪਾ ਕੇ। ਤੁਸੀਂ ਇਹ ਬਣਾ ਕੇ ਦੇਖਣਾ, ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਧੰਨਵਾਦ ਜੀ।